ਪੂਰਾ ਮਾਨਵ ਰਾਸ਼ੀ ਹੁੰਦਾ ਸਾਡੇ ਲਈ 29 ਮਈ ਦੋਨੋਂ ਦਿਨ ਹੀ ਬੜੇ ਭਾਵੁਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਵੀ ਲੱਗਦੇ ਕੱਟ ਦੋ ਹੈਪੀ ਬਰਥਡੇ ਸਿੱਧੂ ਮੂਸੇਵਾਲਾ ਆਪਾਂ ਪੱਤਰ ਦਿੱਤੇ ਜੀਦਾ ਆਪਾਂ EP ਦਾ ਪਬਲਿਸ਼ਰ ਦਾ ਐਲਾਨ ਕੀਤਾ ਹੋਇਆ ਸੀ 11 ਜੂਨ ਨੂੰ ਦੇ ਬਰਥਡੇ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਤੇ ਲਗਾਣੀ ਆਂਦੀ ਕਰਾਂਗੇ ਤੋੜੇ ਸਾਹਮਣੇ ਨੀਡ ਹੋ ਚੁੱਕੀ ਹੈ ਬਰਾਬਰ ਮਹਿੰਗਾ ਰਹਾ ਉਹਦੇ ਭੈਣ ਭਰਾਵਾਂ ਦਾ ਉਹਦੇ ਚਾਹਣ ਵਾਲਿਆਂ ਦਾ ਮਿਲ ਰਿਹਾ ਹਾਲੇ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਤੁਹਾਡੇ ਕੋਲੇ ਗੱਲ ਕਲੀਅਰ ਕਰਨੀ ਚਾਹੁੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ ਕੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੀ ਦੀ ਲੋੜ ਪੈਂਦੀ ਹੈ ਜੇ ਵਾਕਈ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਚੈੱਕ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਲੋਕੀਆਂ ਨੂੰ ਅਸੀਂ ਸਜਾਦਵਾ ਸਕੀਏ ਇਹ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਵਪਾਰਕ ਵਰਤੋਂ ਉਹਦੀ ਟਾਈਮ ਨੂੰ ਉਹਦੀ ਮਸ਼ਹੂਰਪੁਣੇ ਨੂੰ ਵਰਤਣਾ ਔਰ ਚੱਲ ਜੇ ਪੁਲਿਸ ਨੇ ਕੀ ਕੀ ਹੈ ਕੋਲੋਂ ਲੀਹੋਂ ਰੋਹਣ ਦੀਆਂ ਗੱਲਾਂ ਕਰਨਗੇ ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ ਦੋਗ ਬਾਜਦੇ ਉਹਦੇ ਨਾਲ ਬੈਠੇ ਕੁੱਤੇ ਆ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਐ ਜਨਮ ਦਿਨ ਦੇ ਬਾਰੇ ਦਾ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬੜੇ ਭਰੇ ਮਾਮਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ ਹੋਰ ਜਨਮ ਦਿਨ ਦੇ ਉੱਤੇ ਸਾਤ ਕੁੜਾ ਮਾਣ ਉਦਾਸ ਹੀ ਹੁੰਦਾ ਸਾਡੇ ਲਈ 29 ਮਈ ਦੋਨੋਂ ਦਿਨ ਹੀ ਬੜੇ ਭਾਵਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਹੁੰਦੇ ਨੇ ਪਰੰਤੂ ਉਹਦੇ ਚਾਹਣ ਵਾਲੇ ਚਾਹੁੰਦੇ ਨੇ ਕਿ ਇਸ ਉਦਾਸੀ ਨੂੰ ਬੂਲ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸਰਨਾਹਲੀ ਹੋ ਜਾਂਦੀ ਹੈ ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਰ ਮੌਕੇ ਦੇ ਕੰਮ ਆ ਜਾਣ ਇਹ ਵੀ ਉਸ ਦੀ ਵਿਚਲੀ ਹੋਈ ਰੋਹ ਨੂੰ ਸੱਚੀ ਸਰਨਾਹਲੀ ਜਿੱਥੋਂ ਤੱਕ ਈਪੀ ਦਾ ਸੰਬੰਧ ਹੈ ਈਪੀ ਦਾ ਆਪਾਂ ਬੜੇ ਚਿਰ ਦਾ ਤਲਾਨ ਕੀਤਾ ਹੋਇਆ ਸੀ ਵੀ 11 ਜੂਨ ਨੂੰ ਉਹਦੇ ਵਰਕਡੇ ਦੇ ਉੱਤੇ ਆਪਾਂ ਉਹਦੀ ਇੱਕ ਐਲਬਮ ਤੇ ਗਾਣਿਆਂ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਅਪਲੀਡ ਹੋ ਚੁੱਕੀ ਹੈ ਬੜਾ ਪਰ ਮਹੰਗਾਰਾ ਉਹਦੇ ਭੈਣ ਭਰਾਵਾਂ ਦਾ ਉਹਦੇ ਚਾਹਣ ਵਾਲਿਆਂ ਦਾ ਮਿਲ ਰਿਹਾ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਤਦਾ ਪੰਪ ਕਰੇ ਸ਼ੰਕਾਰੀ ਹੈ ਨਹੀਂ ਵੀ ਕਰੇ ਉਹ ਉੱਚੀ ਨਹੀਂ ਵੀ ਕਿਤੇ ਡਾਊਨ ਵੀ ਜਾ ਸਕਦੇ ਜਾਂ ਆਪਾਂ ਜਾ ਸਕਦੇ ਉਹਦਾ ਜੋ ਸਿੱਧੂ ਦਾ ਸੁਭਾਅ ਹੈ ਜੋ ਉਹਦੇ ਚਾਹਣ ਵਾਲਿਆਂ ਦਾ ਸੁਭਾਅ ਹੈ ਉਹ ਉਸੇ ਤਰ੍ਹਾਂ ਪਹਿਲੀਆਂ ਸਫਾਂ ਦੇ ਵਿੱਚ ਹੀ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਤੁਹਾਡੇ ਕੋਲੇ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੀ ਕੀ ਲੋੜ ਪੈਂਦੀ ਹੈ ਜੇ ਬਾਕੀ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੇ ਕੋਈ ਨਿੱਜੀ ਮਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਤਾਂ ਇਹ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚਾਹੁੰਦੇ ਆ ਉਹਦੀ ਜਾਣਕਾਰੀ ਸਾਡੀ ਸੇਟ ਨੂੰ ਦਿੱਤੀ ਜਾਵੇ ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੁਰਸ਼ੀਆਂ ਨੂੰ ਅਸੀਂ ਸਜਾਦਵਾ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਜਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਉਹ ਵਪਾਰਕ ਵਰਤੋਂ ਉਹਦੀ ਫੈਮ ਨੂੰ ਉਹਦੀ ਮਸ਼ਹੂਰ ਪੁਣੇ ਨੂੰ ਵਰਤਣਾ ਔਰ ਚਲੇ ਜਾਓ ਇੱਥੋਂ ਤੱਕ ਇਹਨਾਂ ਡਾਕੂਮੈਂਟਰੀ ਅਸੀਂ ਸੀਮਤ ਨੇ ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਸਾਨੂੰ ਕੀ ਕਿਹਾ ਇਹ ਸਾਰਾ ਮਾਨਯੋਗ ਅਦਾਲਤ ਦਾ ਵਿਸ਼ਾ ਦਾ ਮੈਂ ਇਸ ਦੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਜਿਵੇਂ ਜਿਵੇਂ ਕੋਈ ਅਪਡੇਟ ਆਉਂਦਾ ਮੈਂ ਤਾਂ ਮੀਡੀਆ ਨਾਲ ਸ਼ੇਅਰ ਕਰਾਂਗਾ ਅੰਕ ਜੀ ਇੱਕ ਸੀਸੀਟੀਵੀ ਫੋਟੋ ਜਿਹੜੀ ਹੈ ਨਵੀਂ ਜਾਰੀ ਕੀਤੀ ਹੈ ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ ਹੈ 25 26 ਦੀ ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ ਬਿਲਕੁਲ ਜੀ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮਨ ਦੇ ਵਿੱਚ ਮੈਂ ਮੈਂ ਪਹਿਲੇ ਦਿਨ ਖਰਸ਼ਾ ਕੀ ਜਾਹਰ ਕੀਤਾ ਸੀ ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜੂਬ ਸਮਾਂ ਸਾਡੇ ਕੇਸ ਦਾ ਦੋ ਘੱਬਾ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕਿਆ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਤੇ ਆ ਕਿ ਇਹੀ ਸਮਾਂ ਚੋਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ ਇੱਕ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਭੇ ਕਰਨਾ ਚਾਹੁੰਦੇ ਆ ਔਰ ਇਹਨਾਂ ਦਾ ਕੋਈ ਮਕਸਦ ਨਹੀਂ ਰਗਾ ਨਾਲ ਬੈਠੇ ਜਿਹੜੇ ਧੋਖਾ ਕਰਗੇ ਉਹਨਾਂ ਦੇ ਲਈ ਗੀਤ ਜਾਤਾ ਜੂਠ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਖਲੀ ਬਿਲਕੁਲ ਮੇਰੇ ਮੇਰਾ ਨਾ ਜੇ ਤੁਸੀਂ ਸਾਰਾ ਮੇਰਾ ਪਰਿਵਾਰ ਖੜੇ ਹੋ ਜਿੰਨਾ ਦਬਾਰ ਸਿੱਧੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਇੱਥੇ ਰਿਸ਼ਤੇਦਾਰ ਹੈ ਤੇਰੇ ਦਿਮਾਗ ਤੇ ਭਜਨ ਕਿਸ ਗੱਲ ਦਾ ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦੁਆ ਮੈਂ ਇਕੱਲਾ ਮੈਨੂੰ ਨੋਚਣ ਵਾਸਤੇ ਆਏ ਚਿੰਬੜੇ ਹੋਏ ਨੇ ਆਸੇ-ਪਾਸੇੋਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਮਨ ਕੋਈ ਵੀਜ਼ਾ ਜਾਂ ਸਰ ਕਾवट ਪਾਤੀ ਚਾਰ ਸ਼ਪੇਰੂ ਘੇਰਿਆ ਹੋਇਆ ਪਰੰਤੂ ਮੈਂ ਤੁਹਾਨੂੰ ਇਹਦਾ ਵਾਅਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂਗਾ ਇਹਨਾਂ ਦੁਸ਼ਟਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਗਾ ਮਹਿਮਾਨ ਜੋ ਕੋਰਟ ਦਾ ਭਾਰਤ ਦੇ ਸੰਵਿਧਾਨ ਦਾ ਜਿੰਨਾ ਕੁ ਮੈਨੂੰ ਹੱਕ ਦਿੰਦਾ ਹੈ ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਹਾਨ ਜੋ ਅਦਾਲਤ ਦਾ ਦਰਵਾਜ਼ਾ ਖੜਕਾ ਬਾਕੀ ਥਿਰ ਬੇਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕੀ ਉਹਦਾ ਇੰਨਾ ਤੰਗ ਕਰਿਆ ਗਿਆ ਸੀ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜਿੱਦ ਕਰਿਆ ਵੀ ਕਈ ਕਲਾਕਾਰ ਸਾਹਮਣੇ ਆ ਜੀ ਤੁਹਾਡੇ ਜਦੋਂ ਡੇੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਰ ਦੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹ ਨਹੀਂ ਦੇਣਾ ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜ੍ਹੂਗਾ ਤਾਂ ਫੇ ਕਿੱਧਰ ਜਾਊਗਾ ਇਹ ਅਸੀਂ ਗੁਨਾਹ ਕੀਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਪਰਚੇ ਕਰਨ ਦਾ ਕੀ ਬਣਦਾ ਤੇ ਉਸ ਐਫਆਈਆ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਦ ਨੂੰ ਫਾਈਲ ਕਰਤਾ ਜਦ ਇਹ ਆਮ ਆਰਮੀ ਸਰਕਾਰ ਬਣੀ ਹੈ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਿਹਾ ਤਾਂ ਖੋਲੋ ਫਾਈਲ ਮੈਂ ਡੀਐਸਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗੇ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ ਉੱਤੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਸ਼ੁਕਰ ਹੈ ਇਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਔਖੇ-ਸੌਖੇ ਰੋਲ-ਫੋਲ ਕੇ ਟਾਈਮ ਪਾਸ ਕਰ ਲਾਂਗੇ ਪਰ ਇਹਨਾਂ ਦੀ ਬੰਛਾ ਪੂਰੀ ਹੋ ਗਈ। ਬਾਪੂ ਗਾਣੇ ਦੀ ਗਿੜਤੀ ਪਈਆ ਜੇ ਹੋਰ ਗਾਣੇ ਬਥੇਰੇ ਆਉਣਗੇ। ਰਹੇ ਰਹਿਣਗੇ ਹਲ ਤੱਕ ਉਹ ਉਹਦਾ ਕੋਟਾ ਹੀ ਨਹੀਂ ਮੁਕਰਿਆ ਸਰ। ਐਸਾ ਕਾਫੀ ਬਿਆਜ। ਅਗਲੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਗੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਸੋਡੇ ਨਾਲ ਵੀ ਪਰ ਉਹ ਡਾਕੂਮੈਂਟ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ। ਉਹਨਾਂ ਨੂੰ ਕੀ ਕਹਾਂਗੇ? ਬੇਟਾ ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ। ਇਹ ਦੁੱਖ ਇਸੇ ਗੱਲ ਦਾ ਹੀ ਹੈ ਕਰ ਕੀ ਸਕਦੇ ਆਪਾਂ? ਤੁਹਾਡਾ ਮਨ ਖੜੇ ਖੜਿਆਂ ਦਾ ਬਦਲ ਜੇ ਅੱਜ ਮੇਰੇ ਹੱਕ 'ਚ ਉਹ ਐਕਚੁਅਲੀ ਬੰਦੇ ਐ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਇਹ ਤਾਂ ਹੁਣ ਮੇਰੇ ਆਪਾਂ ਕੀ ਕਰ ਸਕਦੇ ਆ ਸਹਿਣ ਹੀ ਕਰ ਸਕਦੇ ਆ ਕਰ ਰਹੇ ਆ